ਹਰਿਦੁਆਰ, ਉੱਤਰਾਖੰਡ ਵਿਖੇ ਆਯੋਜਿਤ ਜੂਨੀਅਰ ਨੈਸ਼ਨਲ ਗ੍ਰੈਪਲਿੰਗ ਚੈਂਪੀਅਨਸ਼ਿਪ 2025 ਦੇ ਦੌਰਾਨ ਸਰਹੰਦ ਪਬਲਿਕ ਸਕੂਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਹੋਣਹਾਰ ਵਿਦਿਆਰਥਣ ਨਵਦੀਪ ਕੌਰ ਰਾਠੌਰ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ 2 ਚਾਂਦੀ ਦੇ ਮੈਡਲ ਆਪਣੇ ਨਾਮ ਕੀਤੇ ਨੇ। ਉਸ ਦੀ ਇਸ ਉਪਲਬਧੀ ਤੇ ਨਾ ਕੇਵਲ ਸਕੂਲ ਬਲਕਿ ਪੂਰੇ ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਚਮਕਿਆ ਹੈ। ਨਵਦੀਪ ਦੀ ਵਾਪਸੀ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਖ-ਵੱਖ ਸਮਾਜਿਕ ਅਤੇ ਖੇਡ ਸੰਸਥਾਵਾਂ ਨੇ ਉਸ ਦਾ ਸਨਮਾਨ ਕੀਤਾ। ਉੱਥੇ ਹੀ ਸਕੂਲ ਦੇ ਵਿੱਚ ਹੋਈ ਚੜ੍ਹਦੀ ਸਵੇਰ ਅਸੈਂਬਲੀ ਦੇ ਦੌਰਾਨ ਵੀ ਨਵਦੀਪ ਕੌਰ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਪੂਰਾ ਹੀ ਸਟਾਫ ਅਤੇ ਵਿਦਿਆਰਥੀ ਉਸ ਦੇ ਸਨਮਾਨ ਦੇ ਲਈ ਖੜੇ ਨਜ਼ਰ ਆਏ। ਇਸ ਮੌਕੇ ਉਸ ਨੂੰ ਬੈਸਟ ਸਟੂਡੈਂਟ ਅਵਾਰਡ ਦੇ ਨਾਲ ਵੀ ਨਵਾਜ਼ਿਆ ਗਿਆ। ਉੱਥੇ ਹੀ ਸਕੂਲ ਪ੍ਰਿੰਸੀਪਲ ਗੁਰਵਿੰਦਰ ਸਿੰਘ ਨੇ ਨਵਦੀਪ ਦੀ ਇਸ ਉਪਲਬਧੀ ਤੇ ਮਾਣ ਜਤਾਉਂਦਿਆਂ ਕਿਹਾ ਹੈ ਕਿ ਇਸ ਤਰ੍ਹਾਂ ਦੀਆਂ ਕਾਮਯਾਬੀਆਂ ਬੱਚਿਆਂ ਦੇ ਲਈ ਪ੍ਰੇਰਣਾ ਦਾ ਸਰੋਤ ਹੁੰਦੀਆਂ ਨੇ। ਉਹਨਾਂ ਕਿਹਾ ਕਿ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਡੂੰਘੀ ਰੁਚੀ ਰੱਖਣੀ ਚਾਹੀਦੀ ਹੈ, ਕਿਉਂਕਿ ਖੇਡਾਂ ਮਨੁੱਖ ਨੂੰ ਸਰੀਰਕ ਤੌਰ ਤੇ ਤੰਦਰੁਸਤ ਰੱਖਣ ਦੇ ਨਾਲ-ਨਾਲ ਸਿਹਤਮੰਦ ਪਲੇਟਫਾਰਮ ਪ੍ਰਦਾਨ ਕਰਦੀਆਂ ਨੇ।
ਸਰਹੰਦ ਪਬਲਿਕ ਸਕੂਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਪੂਰੇ ਪੰਜਾਬ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸਰਹੰਦ ਪਬਲਿਕ ਸਕੂਲ ਦੀ ਵਿਦਿਆਰਥਣ ਨਵਦੀਪ ਕੌਰ ਦੇਹਰਾਦੂਨ, ਉੱਤਰਾਖੰਡ ਵਿਖੇ ਹੋਈ ਨੈਸ਼ਨਲ ਗ੍ਰੈਪਲਿੰਗ ਚੈਂਪੀਅਨਸ਼ਿਪ ਦੇ ਵਿੱਚ 2 ਸਿਲਵਰ ਮੈਡਲ ਜਿੱਤ ਕੇ ਲਿਆਈ ਹੈ। ਇਸ ਨੇ ਨਾਲ ਕੇਵਲ ਸਕੂਲ, ਮਾਪਿਆਂ ਦਾ ਹੀ ਨਹੀਂ, ਇਲਾਕੇ ਦਾ ਹੀ ਨਹੀਂ, ਸਗੋਂ ਪੂਰੇ ਪੰਜਾਬ ਦਾ ਨਾਮ ਰੌਸ਼ਨ ਹੋਇਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਨਵਦੀਪ ਕੌਰ ਅੱਗੇ ਨੈਸ਼ਨਲ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੱਕ ਮੱਲਾਂ ਮਾਰੇਗੀ ਅਤੇ ਸਕੂਲ ਦਾ ਨਾਮ, ਇਲਾਕੇ ਦਾ ਨਾਮ ਅਤੇ ਰਾਜ ਦਾ ਨਾਮ ਰੌਸ਼ਨ ਕਰੇਗੀ। ਸਾਨੂੰ ਨਵਦੀਪ ਤੋਂ ਬਹੁਤ ਸਾਰੀਆਂ ਆਸਾਂ ਹਨ। ਮੈਂ ਨਵਦੀਪ ਦੇ ਮਾਧਿਅਮ ਰਾਹੀਂ ਬਾਕੀ ਮਾਪਿਆਂ ਨੂੰ ਵੀ ਇਹ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ ਅਤੇ ਉਹਨਾਂ ਨੂੰ ਖੇਡਾਂ ਦੇ ਵਿੱਚ ਭਾਗ ਲੈਣ ਲਈ ਉਤਸ਼ਾਹਿਤ ਕਰਨ, ਕਿਉਂਕਿ ਨਵਦੀਪ ਦੇ ਪਿਤਾ ਜੀ ਤੇ ਮਾਤਾ ਜੀ, ਉਹਨਾਂ ਦਾ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਉਸ ਨੂੰ ਇਸ ਖੇਡ ਲਈ ਪ੍ਰੇਰਿਆ ਔਰ ਉਸ ਦੇ ਲਈ ਖਾਸ ਉਪਰਾਲੇ ਵੀ ਕੀਤੇ। ਇਸੇ ਲਈ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਸਕੂਲ ਦਾ ਸਾਥ ਦਿੱਤਾ ਅਤੇ ਸਕੂਲ ਵੱਲੋਂ ਨਵਦੀਪ ਦਾ ਅੱਜ ਸਨਮਾਨ ਕੀਤਾ ਗਿਆ ਔਰ ਇਹੋ ਜਿਹੇ ਬੱਚੇ ਸਨਮਾਨ ਦੇ ਹੱਕਦਾਰ ਵੀ ਨੇ, ਕਿਉਂਕਿ ਉਹ ਸਨਮਾਨ ਲੈਂਦੇ ਨਹੀਂ, ਸਗੋਂ ਸਨਮਾਨ ਨੂੰ ਕਮਾਉਂਦੇ ਨੇ ਅਤੇ ਉਮੀਦ ਹੈ ਕਿ ਨਵਦੀਪ ਅੱਗੇ ਹੋਰ ਬੁਲੰਦੀਆਂ ਛੂਹੇਗੀ। ਸ਼ੁਭ ਇੱਛਾਵਾਂ ਦੇ ਨਾਲ ਧੰਨਵਾਦ।
ਮੈਂ ਉੱਤਰਾਖੰਡ 'ਚ ਖੇਡੀ ਸੀ ਗ੍ਰੈਪਲਿੰਗ, ਸੈਕਿੰਡ ਪੋਜੀਸ਼ਨ ਆਈ ਹੈ। ਮੇਰਾ ਨਾਮ ਨਵਦੀਪ ਕੌਰ ਹੈ। ਮੈਂ ਸਰਹਿੰਦ ਪਬਲਿਕ ਸਕੂਲ ਪੜ੍ਹਦੀ ਹਾਂ। ਮੈਂ ਆਪਣੇ ਪ੍ਰਿੰਸੀਪਲ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਹੋਣ ਦਿੱਤਾ, ਨਹੀਂ ਤਾਂ ਕਈ ਸਕੂਲ ਦੇ ਟੀਚਰਸ ਇੱਥੇ ਜਾਣ ਵੀ ਨਹੀਂ ਦਿੰਦੇ ਅਤੇ ਉਹ ਲਾਈਕ ਵੀ ਨਹੀਂ ਕਰਦੇ। ਅਤੇ ਆਪਣੇ ਪੇਰੈਂਟਸ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਭੇਜਿਆ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਹੋਰ?
ਕਿ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦੀ ਹਾਂ, ਇਹ ਉਹਨਾਂ ਦੀ ਸੇਫਟੀ ਵਾਸਤੇ ਹੈ ਕਿ ਉਹ ਖੇਡ ਸਕਦੇ ਹਨ, ਕਿ ਜਦੋਂ ਵੀ ਉਹਨਾਂ ਨੂੰ ਆਪਣੀ ਜ਼ਰੂਰਤ ਪਏ। ਗਰਲਸ ਵਾਸਤੇ ਤਾਂ ਓਨਲੀ ਬਹੁਤ ਸੇਫਟੀ ਇਹ ਬਹੁਤ ਜ਼ਿਆਦਾ, ਅਤੇ ਇਹਦੇ ਨਾਲ ਬੱਚੇ ਦਾ ਸਰੀਰ ਸਵਸਥ ਰਹਿੰਦਾ, ਤੰਦਰੁਸਤ ਰਹਿੰਦਾ ਅਤੇ ਉਹਨੂੰ ਅੱਛੀ ਡਾਈਟ ਮਿਲਦੀ ਹੈ। ਉਹ ਆਪਣੇ ਭਵਿੱਖ ਵਿੱਚ ਆਪਣੀ ਮੰਜ਼ਿਲ ਹਾਸਿਲ ਕਰ ਸਕਦੇ ਨੇ।